ਪੱਚੀ ਦੀਆਂ, ਪੱਚੀ ਦੀਆਂ। ਕਿਉਂ ਸਰਦਾਰ ਜੀ ਲੈਣੀਆਂ ਨੇ?
ਬਸ
ਹੈ ਜਮੀ ਨਹੀਂ ਗੁੰਜਾਇਸ਼ ਹੋਰ? ਤੂੰ ਵੀ ਇੱਕੋ ਹੀ ਦੱਸ ਯਾਰ ਕਿੰਨੇ ਦੇ ਦੇਣੀਆਂ ਨੇ?
ਸਹੀ ਹੈ, ਦੱਸਿਆ ਵੱਧ ਤਾਂ ਦੱਸਿਆ।
ਇਹ ਤਾਂ ਹੁਣ ਬੱਤੀ ਹਜ਼ਾਰ ਤੇ ਅੜ ਗਿਆ ਕਿ
ਠੀਕ ਸੀ ਲਾਣੇਦਾਰ ਰੇਟ ਤਾਂ, ਸਹੀ ਸੀ ਰੇਟ ਤਾਂ ਜਮਾ ਹੈ ਨਾ।
ਛੱਬੀ ਦੀਆਂ ਲੈ ਯਾਰ ਭੈਣ ਕਢਾ ਕੇ ਛੱਬੀ
ਛੱਬੀ ਦੀਆਂ ਦਿੰਨੇ।
ਪੰਜ ਪੰਜ ਸੌ ਤਾਂ ਆਪਾਂ ਪਾਉਂਦੇ, ਸਤਾਈ ਦੀਆਂ ਪੁੱਛ।
ਉਹਦਾ ਵੀ ਜਿਗਰਾ ਜੱਟ ਦਾ,
ਇੰਨੇ ਦੀਆਂ ਹੈ ਨਹੀਂ,
ਜਿਗਰਾ ਇੱਧਰ ਵੀ ਜੱਟ ਹੀ ਐ।
ਜੱਟ ਨੂੰ ਮਿਲਿਆ ਜੱਟ।
ਜੱਟ ਇਕੱਠੇ ਹੋ ਗਏ ਦੋ।
ਕਰ ਦੋ ਚਟਾ ਫੱਟ।
ਆਪਾਂ ਤਾਂ ਬਈ ਇਹ ਵੀ ਤਾਂ ਦੀ ਮੈਂ ਚੱਲ ਦੇਖ ਲਾਂਗੇ ਝੱਟ ਜਾਂਦੇ ਜਾਂਦੇ, ਅਸੀਂ ਤਾਂ ਨਹੀਂ ਇਹ ਤੋਂ ਪੁੱਛ ਰਾਜੂ ਤੋਂ ਬਹੁਤ ਮਾਲ ਆ।
ਜੱਟ ਜੱਟ ਦੇਖਣ ਵਾਸਤੇ ਹੁੰਦੇ ਨੇ।
ਸੌ ਬੱਕਰੀ ਖੜੀ ਹੈ ਦੇ ਘਰੇ ਗੌਰੀਏ, ਗੌਰੀਆਂ ਤੋਂ ਮੁੰਡੇ ਮੇਰੇ ਨਾਲ ਪਾਲੀ ਰਲੇ ਹੋਏ ਨੇ ਇਹਦੇ ਪਿੰਡੋਂ। ਰੋਜ਼ ਜਾਣਾ ਉਹਨਾਂ ਮੈਂ।
ਕਰੀ ਬਾਈ, ਜੱਟ ਜੱਟ ਦੇਖਣ ਵਾਸਤੇ ਹੁੰਦੇ ਨੇ। ਆਓ ਮੈਦਾਨ ਚ।
ਸਤਾਈ ਦੀਆਂ ਦਿੰਨੇ।
ਇੰਨੇ ਦੀਆਂ ਤੀਹ ਦੀਆਂ ਲੈ, ਤੀਹ ਦੀਆਂ ਲੈ ਜਾਓ ਲਾਸਟ।
ਕਿੰਨੇ ਦੀਆਂ?
ਚੱਲ ਬਸ ਚੱਕ ਆ ਜਾ ਫਿਰ,
ਇੱਧਰ ਹੋ ਮੈਦਾਨ ਚ
ਰਾਜੂ
ਆ ਜਾ।
ਆ ਜਾ।
ਹੁਣ ਵੱਜ ਗਈ ਸੀਟੀ,
ਵੱਜ ਗਈ ਸੀਟੀ।
ਤੈਨੂੰ ਕਿੰਨੇ ਆਪਾਂ ਨੇ ਕਿੰਨੇ ਦੀ ਕਿਹਾ ਤੂੰ ਦੂਤੀ ਚੱਕ ਇਹ ਤੂੰ ਆਪਣੇ ਹੈ ਨਹੀਂ ਹੋਣਾ।
ਵੱਜ ਗਈ ਸੀਟੀ।
ਦੇਣ ਲੈਣ ਵਾਲੀ ਇਹ ਗੱਲ ਦੱਸੀ ਹੈ।
ਉਹ ਕਿੱਡੀ ਗੱਲ ਹੈ, ਹਜ਼ਾਰ ਰੁਪਈਆ ਤਾਂ ਇਹ ਮੈਨੂੰ
ਮੈਂ ਵੀ ਦੇਣ ਦਾ।
ਬਸ ਹੁਣ ਤੇਰੇ ਕਰਕੇ ਕਹਿਤਾ ਬਸ ਫਿਰ।
ਹੀ ਦੇ ਦੇਣਗੇ ਵਿਚਾਰੇ, ਕਿੱਡੀ ਕੀ ਗੱਲ ਹੈ।
ਓਏ ਮੈਂ ਤੈਨੂੰ ਗੱਲ ਸੁਣ, ਮੈਂ ਤੈਨੂੰ ਕਿਹੜੀ ਦੱਸੀ ਹੈ ਵੀ ਉਹ ਲੈ ਕੇ ਜਾਊਂ ਮੈਂ ਜਾਂਦੇ ਜਾਂਦੇ। ਮੈਂ ਵੀ ਪੁੱਛ
ਮੈਂ ਵੀ ਉਰੇ ਆ ਬਾਈ, ਇੱਥੇ ਆ।
ਹਾਂਜੀ, ਲੈ ਲਾਂਗੇ ਭਾਈ, ਲੈ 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 ਬਾਈ, ਤਰਾਜ ਨੇ ਉੱਪਰ ਬੜੀ ਗੱਲ।
ਲੈਣੇ ਬੱਕਰੀਆਂ?
ਨਾ ਆਪਾਂ ਨੂੰ ਕੋਈ
ਓਏ ਉਹ ਤਾਂ ਸਾਡਾ ਹੀ ਹੈ ਯਾਰ, ਮੈਂ ਰੋਕਦਾ ਬੰਦਾ, ਮੇਰਾ ਭਾਈ ਹੈ ਉਹ।
ਅੱਛਾ, ਕਈ ਵਾਰ ਨਹੀਂ ਨਹੀਂ ਕੋਈ ਹੁੰਦਾ ਕਈ ਵਾਰ। ਨਾ ਨਾ, ਕਈ ਵਾਰ ਗੁੱਸਾ ਹੁੰਦਾ ਨਾ,
ਨਾ ਨਾ
ਓਏ ਨਹੀਂ, ਮੇਰਾ ਭਾਈ ਹੈ ਉਹ, ਜ਼ਿਮੀਂਦਾਰ ਮੰਨਿਆ ਹੈ ਸਕਾ ਧਰਮ ਦਾ।
ਕਹਿੰਦੇ ਨੇ ਤੇਰਾ। ਠੀਕ ਹੈ।
ਜਾ ਯਾਰ, ਸਤਾਈ ਹਜ਼ਾਰ ਦਾ ਵੀ ਤੇ ਹੈ ਤੇਰੀ ਹੈ ਸਾਈ, ਤੇਰੀ ਨਾਲ ਸੌਦਾ ਕਰ ਲਈ।
ਸੌਦਾ ਕਰ ਲਾ, ਪਰ ਮੈਂ ਤੂੰ ਮੈਂ ਵੀ ਨਹੀਂ ਦਵਾ ਦੇਣਾ।
ਮੈਂ ਵੀ ਦਵਾ ਦੇ
ਹਾਂ, ਪੈਸੇ ਕੋਈ ਚੱਕਰ ਨਹੀਂ, ਹੋਰ ਲੈ ਲੈ ਪੈਸੇ
ਪੈਸੇ ਤਾਂ ਮੈਂ ਵੀ ਦੇ ਖੜੇ ਸੀ, ਦੇ ਦਾਂਗੇ।
ਨੋ ਨੋ, ਦੇ ਦਿੰਦੇ
ਮੈਂ ਤੂੰ
ਨਾ।
ਹਾਂ, ਦੇ ਦਿੰਦੇ ਕੋਈ ਨਾ, ਕੋਈ ਨਾ ਨਾ।
ਦੇ ਦੂੰ ਪੈਸੇ ਤੇਰੇ, ਐਡੀ ਗੱਲ ਕੀ ਹੈ, ਤੂੰ ਮੈਨੂੰ ਫੜਾ ਦੀ।
ਦੱਸ ਬਾਈ, ਜਾਇਜ਼ ਬਸ ਛੱਡ ਕੇ ਯਾਰ, ਤੂੰ ਛੱਡ ਕੇ ਦੱਸ ਵੀ ਜਮਾ ਹੀ ਦੇ ਦੇਣੀ ਹੈ।
ਜਾਇਜ਼ ਹੀ ਦੱਸਿਆ।
ਯਾਰ ਤੇਰੀ ਚੀਜ਼ ਆ ਬਾਈ ਯਾਰ।
ਹਾਂਜੀ, ਤੇਰਾ ਹੱਥ ਕਰ ਬਾਈ, ਕੱਚੀਆਂ ਗੱਲਾਂ ਨਹੀਂ ਮੈਂ ਕਰਦਾ। ਬੱਕਰੀਆਂ ਦੇਤੀਆਂ ਮੇਰੀ ਨੂੰ, ਮੈਂ ਤਾਂ ਰੋਟੀ ਥੋਤੋਂ ਲੈਣੀ ਹੈ, ਤੋਂ ਵੀ ਲਊਂਗਾ, ਛੱਡਦਾ ਨਹੀਂ। ਜੇ ਕਿੰਨੇ ਲਿਆ ਜੀ ਹੈ ਲੈ ਬੱਕਰੀਆਂ ਅਠਾਈ ਹਜ਼ਾਰ ਦੀਆਂ ਵੇਚਤੀਆਂ
ਨਾ,
ਚੱਕ ਚਿੱਤ ਮਾ ਦੇ ਦੇ, ਤੇਰੀ ਮਰਜ਼ੀ ਆ, ਰੱਖ ਲੈ ਚੱਕ।
ਉਹ ਬਾਈ ਐਣ ਦੇ ਠੀਕ ਆ ਓਏ, ਠੀਕ ਆ ਪੱਕਣ ਦੇ ਬੱਕਰੀਆਂ
ਠੀਕ ਆ ਬਾਈ, ਤੇਰੀ ਤੇਰੀ ਮਰਜ਼ੀ ਆ ਹੁਣ। ਹਾਂ,
ਦੇ ਦੇ
ਇੰਨੀਆਂ ਪੱਕੜ ਵੀ ਨਹੀਂ ਆਈਆਂ ਨਾ।
ਦੇਖ ਲੈ ਬਾਈ, ਤੈਨੂੰ ਕੋਈ ਕਹਿੰਦਾ ਦੇਖ ਲੈ ਯਾਰ, ਨਹੀਂ ਤੇਰੀ
ਇੰਨੀਆਂ ਉਹ ਵੀ ਨਹੀਂ ਹੈਗੀਆਂ।
ਪੂਰੀਆਂ ਸਾਢੇ ਅਠਾਈ ਦੀਆਂ ਦਿੰਨੇ,
ਮਰਜ਼ੀ ਆ ਬਾਈ, ਚੱਲ ਆਪਾਂ
ਨਾ
ਉਹ
ਬਸ ਰਾਜੂ ਫਿਰ ਰਹਿਣ ਦੇ ਹੁਣ,
ਸਾਢੇ ਅਠਾਈ ਦੀਆਂ ਦਿੰਨੇ, ਸਾਢੇ ਅਠਾਈ ਦੀਆਂ ਦਿੰਨੇ।
ਨਹੀਂ ਲਾਣੇਦਾਰ, ਤੈਨੂੰ ਪਤਾ ਹੀ ਹੈ ਹੁਣ।
ਨਾ,
ਚੱਲ ਰਹਿਣ ਦੇ।
ਜਾਂ ਹੁਣ ਹੋ ਗਈਆਂ ਬੱਕਰੀ ਦੀਆਂ। ਛੱਡ ਪਰਾਂ, ਖੋਲ ਖੋਲ ਹੁਣ।
ਉਨੱਤੀ ਦੀਆਂ ਹੋ ਗਈਆਂ, ਵੱਜ ਗਈ।
ਨਾ ਕੋਈ
ਜਾ
ਲਓ ਜੀ,
ਖੋਲ ਖੋਲ, ਮੈਂ ਵੀ ਲੈ ਕੇ
ਮੇਰੇ ਯਾਰ, ਅਸੀਂ ਕੱਚੀਆਂ
ਉਨੱਤੀ ਹਜ਼ਾਰ
ਚੱਲੀਏ।
ਚੂੜੀਆਂ ਨਹੀਂ ਪਾਈਆਂ,
ਦਾ ਸੌਦਾ ਹੋ ਗਿਆ ਦੋਨੇ ਬੱਕਰੀਆਂ ਦਾ ਬਾਈ।
ਹਾਂ, ਹੋਰ
ਪਕਾ ਕੇ ਪਾਈਆਂ ਨੇ। ਕੰਧਾਂ ਲਿਪੀਆਂ ਹੋਈਆਂ ਵੀ ਢਾਈਆਂ ਨੇ,
ਹੋਰ
ਉੱਤੇ ਪਲਸਤਰ ਵੀ ਕਰਾਇਆ।
ਮੰਡੀਆਂ ਦੇ ਵਿੱਚ ਦਹਾਈਆਂ ਵੀ ਮਚਾਈਆਂ ਨੇ,
ਸਹੀ ਗੱਲ।
ਹੋਰ
ਆਨੀਆਂ ਤੋੜ ਕੇ ਮਿਰਜੇ ਹੋਰਾਂ ਦੇ ਵੀ ਲਾਈਆਂ ਨੇ।
ਨਿਸ਼ਾਨੀਆਂ ਨਿਸ਼ਾਨੀਆਂ ਮੋੜ ਕੇ।
ਹਾਂ
ਨਹੀਂ ਬਾਈ ਤੇਰੇ ਜੀ ਇਧਰ ਖੋਲੀ ਰੱਸਾ
ਲੈ ਯਾਰ ਯਾਰ ਦੱਸੋ
ਮਿੱਠੂ ਛੱਡ ਕੇ ਆ ਬੱਕਰੀਆਂ ਉੱਥੇ ਓਏ। ਮਿੱਠੂ ਬੱਕਰੀਆਂ ਛੱਡਿਆ ਉੱਥੇ।
ਨਹੀਂ ਨਹੀਂ, ਠੀਕ ਆ ਬੱਕਰੀ ਸਾਡੇ ਬੱਕਰੇ।
ਗੱਲ ਜੀ ਖੋਲ ਲਓ।
ਇਹਦਾ ਮੈਂ ਚਲਾਇਆ
ਜਾ ਮਿੱਠੂ ਹੋ ਗਿਆ।
ਖੁਸ਼ ਵੀ ਹੈ ਤੂੰ? ਤੂੰ ਖੁਸ਼ ਹੈ?
ਹੋਰ
ਆ ਸਾਈ ਰੁਲਦੂ ਦੀ ਇਹਨੂੰ ਦੇ ਬਾਈ ਨੂੰ, ਇਹਦੀ ਹੈ ਇਹ। ਮੇਰੀ ਲੈ ਪੈਸੇ ਦੇ ਬਾਈ ਨੂੰ।
ਦਿਨਾ ਜਾਓ ਗੱਡੀ ਕੋਲੇ ਪਏ ਉੱਥੇ ਭਾਈ, ਗੱਡੀ 'ਚ ਉੱਥੇ ਆ ਜਾ, ਉੱਥੇ ਦੇ ਗਣਾ ਦਿੰਦੇ ਬਾਈ ਨੂੰ।
ਉਰੀ ਲਿਆ।
ਚਲੋ ਕੋਈ ਉਧਰ ਹੀ ਗਿਣਾ ਲਓ।
ਚੱਲ ਆ ਜਾ।
ਬਾਈ ਗੱਡੀ 'ਚ ਆ ਜਾ, ਕੋਈ ਲੈ ਜੀ ਗੱਲ ਨਹੀਂ ਯਾਰ ਬਾਈ।
ਇਹਦਾ ਕਹਿਦਾ ਤੇ ਕਹਿਦਾ
ਲਓ ਬਾਈ, ਉਨੱਤੀ ਹਜ਼ਾਰ ਦਾ ਸੌਦਾ ਹੋ ਗਿਆ ਬਈ ਆ ਦੋਨੇ
ਹੁਣ ਖੁਸ਼ ਆ, ਤੇਰੀਆਂ ਬੱਕਰੀਆਂ ਵੇਚ ਗਈਆਂ ਯਾਰ। ਉਹ ਤਾਂ
ਉਨੱਤੀ ਹਜ਼ਾਰ
ਬੱਕਰੀਆਂ ਦਾ।
ਬੁਲਾ ਕੇ ਲਿਆ, ਕਹਿੰਦਾ ਤੂੰ ਤੇਰੇ ਖੜੇ ਤੋਂ ਵਿਕ ਜਾਣਗੀਆਂ ਬਾਈ।
ਦੇਖ
ਲਓ ਜੀ,
ਲੈ।
ਆ ਜਾ ਫਿਰ, ਵੇਚਦਾ ਮੈਂ ਤਾਂ ਮਿੰਟਾਂ 'ਚ।
ਆ ਦੇਖ ਸਕਦੇ ਹੋ ਬਾਈ।
ਆ ਖੋਲਿਆ ਬਾਈ ਰੱਸਾ ਇਹਦੇ ਗਲ ਚੋਂ।
ਓਏ ਆ ਬੱਕਰੀ ਦਾ ਫਿਰ ਘਰੇ ਨੂੰ
ਉਹ ਇੱਕ ਉਹ ਲੈ ਕੇ ਜਾਣੀ ਹੈ।
ਮੈਂ ਤੈਨੂੰ ਦੱਸਦਾ ਯਾਰ, ਮੇਰੀ ਗੱਲ ਤੈਨੂੰ ਕਾਲੇ ਕੀ ਗੱਲ ਤਾਂ ਸੁਣ ਲੈ ਮੇਰੀ। ਕਾਲੇ ਗੱਲ ਸਿੱਧੀ ਹੋ ਦਿੱਤੀ ਜਾਂਦੀ ਹੈ।
ਛੇ ਸੱਤ ਅੱਠ ਨੌ ਦਸ
ਹਾਂ, ਫਿਰ ਉੱਥੋਂ ਚੜਾ ਦੂੰ ਬਸ ਮੈਂ ਬੱਸੇ ਧਰ ਲਈ, ਸਿੱਧਾ ਜਾਊਗੀ ਉੱਥੇ।
ਪਰ ਉਹ ਖੜਾਉਂਦੇ ਨੇ
ਉਧਰ ਹੀ ਬਾੜ ਬਾਹਲੀ ਪਈ, ਉਧਰ ਹੀ ਨਜਾਇਜ਼ ਬਾੜ।
ਸੱਤ ਕਿਉਂਕਿ ਕਾਲੇ ਜਿਹੜੀ ਕੋਟ ਦਿੰਦਾ ਹੈ ਨਾ, ਸਾਰੀ ਕੋਟ ਦੇ ਸਵਾਰੀ ਉਤਰਦੀ ਹੈ, ਕੋਟ ਦਿੰਦੇ ਭੀੜ ਵਾਲੀ ਹੁੰਦੀ ਹੈ।
ਅਠਾਰਾਂ ਉੱਨੀ
ਮੈਂ ਇੱਧਰ ਦੀ ਨਹੀਂ ਜਾਂਦਾ।
ਜਾਂ ਫਿਰ ਕੋਟ ਦਿੰਦੇ ਕੋਟ ਦਿੰਦੇ ਨਾਲ ਤਾਂ ਨਾਲ ਹੀ ਆ ਯਾਰ।
ਕੋੜ ਕਿੱਥੇ ਨਾਲ ਕੋੜ ਉਹਨਾਂ ਨੇ ਮੈਂ ਪੰਦਰਾਂ ਕਿਲੋਮੀਟਰ ਪਰਾਂ ਤੂੰ ਦੇਖ ਵੀ ਕੱਢ ਕੇ ਦੇਖ ਨਾ ਤੇਲ ਨੂੰ ਤਾਂ ਕੀ ਆ, ਹੁਣ ਕੰਮ
ਨਾਲ ਹੀ ਆ, ਇੰਨੀ ਕਿੰਨੀ ਕੁ ਵਾਰ ਆ। ਉੱਤੇ ਪੈਸੇ ਲੈਣੀ ਤੇਲ ਨੂੰ ਭੈਣ ਦੀ।
ਪੱਚੀ ਛੱਬੀ
ਕਰ ਲੈਣੇ ਜਾ ਕੇ ਕੱਖ ਕੱਢਣੇ ਵੱਢਣੇ ਜਾ ਕੇ।
ਵੱਢ ਲਈ ਫਿਰ ਹੁਣ ਤੁਰ ਪੈਂਦੇ ਆ।
ਅਠਾਈ ਉਨੱਤੀ।
ਬਸ ਹੁਣ ਪੈਸੇ ਨਹੀਂ ਬਣਾਏ ਕਿੰਨੇ ਦੀ।
ਜਾਂ ਹੁਣ ਛੋੜ ਕਰ ਦੇ ਕੁਛ ਹੋ ਗਿਆ ਇਹਦੀ।
ਖੁਸ਼ ਹੋ ਕੇ ਛੋੜ ਜੋ ਮਰਜ਼ੀ ਕਰਦੇ, ਇਹਨੇ ਰੱਖ ਲੈਣੀਆਂ ਨੇ।
ਕਰ ਦੇ। ਇਹਦੇ ਪਲਟਾਈ ਰਾਜੂ ਦੀ ਕਿਹੜੀ ਗੱਲ ਆ ਗਈ? ਤੇਰੇ ਮੁੰਡੇ ਨੂੰ ਪਤਾ ਖਰਚਾ ਨਹੀਂ।
ਅਸੀਂ ਨੇ ਇਹਨਾਂ ਦੀਆਂ ਵੇਚ ਵੀ ਦਿੰਦੇ ਹੁੰਦੇ ਆ ਘੱਟ ਵੱਧ ਕਰਕੇ।
ਹਾਂ।
ਇਹਨਾਂ ਨੂੰ ਪਤਾ ਹੁੰਦਾ ਵੀ ਰਾਜੂ ਉਹਨਾਂ ਦੀ ਹੁਣ ਗੱਲ ਨਹੀਂ ਉਲਟਾਈ ਜਾਂਦੀ।
ਹੂੰ।
ਬੁੱਟ ਬੰਦਿਆਂ ਨੂੰ ਮਾਲ ਵੇਚਣ ਦਾ ਪਤਾ ਨਹੀਂ, ਇਹ ਵਪਾਰੀ ਮਿੰਟ 'ਚ ਸਾਡੇ ਕੋਲ ਤੋਂ ਲੈ ਵੀ ਲੈਣਗੇ, ਵੇਚ ਵੀ ਦੇਣਗੇ।
ਗੱਲ ਖਾਈ ਕਰਿਆ।
ਤੇ ਬਾਕੀ ਮੇਰਾ ਦਿਓ ਜੀ।